ਐਮਪੀ ਦੀ ਇਲੈਕਸ਼ਨ ਹੋਈ ਸੀ, ਉਸ ਵਕਤ ਵੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਵਾਰਸ ਪੰਜਾਬ ਵੱਲੋਂ ਖਲੋਤੇ ਸੀ, ਸਾਰੇ ਨਗਰ ਨੇ ਉਹਨਾਂ ਦਾ ਸਾਥ ਦਿੱਤਾ ਸੀ। ਇਸ ਵਾਰ ਅਸੀਂ ਇਸ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਰਿਹਾ ਸਾਰਾ ਨਗਰ ਹੀ।
ਪਿੰਡ ਦੀਆਂ ਗਲੀਆਂ ਦੇ ਵਿੱਚ ਵੀ ਦੇਖੋਗੇ ਤਾਂ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਹੀ ਸਾਰੇ ਪਾਸੇ ਨਜ਼ਰ ਆ ਰਹੇ ਨੇ। ਸੋ ਕੀ ਕਾਰਨ ਹੈ ਇੱਥੇ ਅਕਾਲੀ ਦਲ ਅਕਾਲੀ ਦਲ ਹੀ ਨਜ਼ਰ ਆ ਰਿਹਾ ਜੀ?
ਪਰ ਇਸ ਪਿੰਡ 'ਚ ਜੋ ਅੰਮ੍ਰਿਤਪਾਲ ਸਿੰਘ ਬਾਠ ਕਹਿੰਦਾ ਹੈ, ਸਾਰੇ ਉਹਦੇ ਮਗਰ ਹੀ ਤੁਰਦੇ ਆ।
ਅੱਛਾ ਭੈਣ, ਅੰਮ੍ਰਿਤਪਾਲ ਬਾਠ ਦੀ ਤੁਸੀਂ ਗੱਲ ਕਰ ਰਹੇ ਹੋ, ਵਿਰੋਧੀ ਕੀ ਪ੍ਰਚਾਰ ਰਹੇ ਨੇ? ਉਸ ਨੂੰ ਗੈਂਗਸਟਰ ਕਹਿ ਕੇ ਪ੍ਰਚਾਰ ਰਹੇ ਨੇ ਕਿ ਉਹ ਗੈਂਗਸਟਰ ਹੈ।
ਲੋਕੀ ਵੈਸੇ ਹੀ ਫਸਾਈ ਜਾਂਦੇ ਉਹਨੂੰ ਕਿ ਗੈਂਗਸਟਰ ਗੈਂਗਸਟਰ ਗੈਂਗਸਟਰ। ਕੌਣ ਨਹੀਂ ਹੈਗਾ? ਸਾਰੇ ਗੈਂਗਸਟਰ ਹੀ ਆ। ਜਿਹਦੇ ਹੱਥ 'ਚ ਰਿਵਾਲਵਰ ਆ ਜਾਂਦਾ, ਉਹ ਗੈਂਗਸਟਰ ਹੀ ਬਣ ਜਾਂਦਾ।
ਵੋਟ ਪਾਏ ਹੋ ਤੁਸੀਂ? ਵੋਟ ਪਾਤੀ?
ਹਾਂਜੀ, ਪਾਏ ਵੀਰ ਜੀ ਤੱਕੜੀ।
ਪਾਤੀ।
ਹਾਂਜੀ, ਪਾਏ।
ਕਿਹਨੂੰ ਪਾਈ ਵੋਟ?
ਤੱਕੜੀ ਨੂੰ ਵੀਰ ਜੀ ਪਾਈ।
Punjabi lok channel ਤੁਸੀਂ ਦੇਖ ਰਹੇ ਹੋ, ਮੈਂ ਰਵੀ ਖਹਿਰਾ। ਸੋ ਤਰਨਤਾਰਨ ਦੇ ਵਿੱਚ VOTING ਹੋ ਰਹੀ ਹੈ, ਜਿਮਨੀ ਚੋਣ ਹੈ ਅੱਜ, ਤਾਂ ਇੱਥੇ ਵੱਖ-ਵੱਖ ਪਿੰਡਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਉੱਥੇ ਜ਼ਿਲ੍ਹਾ ਤਰਨਤਾਰਨ ਦਾ ਪਿੰਡ ਮੀਆਂਪੁਰ ਆ, ਜਿੱਥੇ ਇੱਕ ਵੱਖਰੀ ਤਸਵੀਰ ਵੇਖਣ ਨੂੰ ਮਿਲ ਰਹੀ ਹੈ। ਇੱਥੇ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੀ ਹੈ ਕਿ ਜਿਹੜਾ ਬੂਥ ਹੈ ਕੇਵਲ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਹੀ ਲੱਗਾ ਹੈ, ਹੋਰ ਕਿਸੇ ਪਾਰਟੀ ਦਾ ਝੰਡਾ ਵੀ ਇੱਥੇ ਨਜ਼ਰ ਨਹੀਂ ਆ ਰਿਹਾ। ਸੋ ਲੋਕ VOTING ਕਰ ਰਹੇ ਨੇ ਲਗਾਤਾਰ। ਸੋ ਪਿੰਡ ਮੀਆਂਪੁਰ ਦੇ ਵਿੱਚ ਆਖਿਰ ਕਿਉਂ ਹੋਰ ਕਿਸੇ ਪਾਰਟੀ ਦਾ ਬੂਥ ਵੀ ਨਹੀਂ ਲੱਗਾ, ਗੱਲਬਾਤ ਕਰਾਂਗੇ। ਭਾਈ ਸਾਹਿਬ ਇੱਥੇ ਪਰਚੀਆਂ ਕੱਟ ਰਹੇ ਨੇ ਤੇ ਲੋਕਾਂ ਨੂੰ ਜਿਹੜਾ VOTING ਲਈ ਪ੍ਰੇਰਿਤ ਕਰ ਰਹੇ ਨੇ, ਤੇ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ, ਪਿੰਡ ਦੇ ਵਿੱਚ ਹੋਰ ਕਿਸੇ ਪਾਰਟੀ ਦਾ ਬੂਥ ਨਹੀਂ ਲੱਗਾ ਜੀ?
ਹਾਂਜੀ ਸਰ, ਇਹ ਸਾਰੇ ਨਗਰ ਦਾ ਬਹੁਤ ਜ਼ਿਆਦਾ ਏਕਤਾ ਵਾ, ਏਕਤਾ ਭਾਵਨਾ ਦੇ ਨਾਲ ਹੀ ਇਸ ਕਰਕੇ ਅਸੀਂ ਸਲਾਹ ਕਰਕੇ ਐਤਕੀ ਸੋਚਿਆ ਕਿ ਕਿਹੜੀ ਪਾਰਟੀ ਨੂੰ ਸਪੋਰਟ ਕਰਨਾ ਵਾ। ਸਾਰੇ ਨਗਰ ਨੇ ਇੱਕ ਥਾਂ 'ਤੇ ਇਕੱਠਿਆਂ ਹੋ ਕੇ ਸਲਾਹ ਕੀਤੀ ਕਿ ਜੋ ਖੇਤਰੀ ਪਾਰਟੀ ਆ, ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਆ, ਉਹ ਸ਼੍ਰੋਮਣੀ ਅਕਾਲੀ ਦਲ ਆ। ਇਸ ਕਰਕੇ ਐਤਕੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਸਾਰੀ ਵੋਟ ਪਾ ਰਹੇ ਹਾਂ।
ਅੱਛਾ ਭਾਈ, ਹਰ ਵਾਰ ਪਿੰਡ ਦਾ ਸਲਾਹ ਕਰਕੇ, ਪਿਛਲੀ ਵਾਰ ਜਦੋਂ ਵੋਟਾਂ ਹੋਈਆਂ ਤਾਂ ਉਦੋਂ ਵੀ ਕੋਈ ਪਿੰਡ ਸਲਾਹ ਕਰਕੇ ਇੱਕੇ ਪਾਰਟੀ ਨੂੰ ਸਮਰਥਨ ਕਰਦਾ ਰਿਹਾ?
ਹਾਂਜੀ, ਜਦੋਂ 24 ਦੇ ਵਿੱਚ ਐਮਪੀ ਦੀ ਇਲੈਕਸ਼ਨ ਹੋਈ ਸੀ, ਉਸ ਵਕਤ ਵੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਵਾਰਸ ਪੰਜਾਬ ਵੱਲੋਂ ਖਲੋਤੇ ਸੀ, ਸਾਰੇ ਨਗਰ ਨੇ ਉਹਨਾਂ ਦਾ ਸਾਥ ਦਿੱਤਾ ਸੀ। ਇਸ ਵਾਰ ਅਸੀਂ ਇਸ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਰਿਹਾ ਸਾਰਾ ਨਗਰ ਹੀ।
ਕੀ ਲੱਗਦਾ ਕਿੰਨੀ ਲੀਡ ਮਿਲੂਗੀ ਇਹ ਪਿੰਡ ਚੋਂ?
ਸਭ ਤੋਂ ਵੱਧ ਲੀਡ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੋਂ ਹੀ ਮਿਲੂਗੀ।
ਵੋਟ ਕਿੰਨੀ ਇਸ ਪਿੰਡ ਦੀ?
ਇਹ ਪਿੰਡ ਦੀ ਵੋਟ 1495 ਵੋਟ ਟੋਟਲ ਆ, 1500 ਦੇ ਲਾਗੇ ਬੰਨੇ।
ਸੋ ਭਾਈ ਜੀ ਨੇ ਜਾਣਕਾਰੀ ਦਿੱਤੀ ਕਿ 1495 ਵੋਟਾਂ ਹੈ। ਸੋ ਜਿਹੜੀ ਸਾਰੀ ਦੀ ਸਾਰੀ ਵੋਟ ਹੈ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੱਕ ਵਿੱਚ ਹੀ ਭੁਗਤੇਗੀ। ਸੋ ਹੋਰ ਵੀ ਇੱਥੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਉਹਨਾਂ ਦਾ ਕੀ ਕਹਿਣਾ ਹੈ। ਸੋ ਤੁਸੀਂ ਪਿੰਡ ਦੀਆਂ ਗਲੀਆਂ ਦੇ ਵਿੱਚ ਵੀ ਦੇਖੋਗੇ ਤਾਂ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਹੀ ਸਾਰੇ ਪਾਸੇ ਨਜ਼ਰ ਆ ਰਹੇ ਨੇ। ਸੋ ਹਰ ਕੋਈ ਇੱਥੇ ਵੋਟਾਂ ਪਾਉਣ ਪੁੱਜਾ ਹੈ। ਸੋ ਇੱਥੇ ਕੁਝ ਭੈਣਾਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਰ ਕੀ ਕਹਿਣੀਆਂ ਚਾਹੁੰਦੇ ਨੇ, ਕਿਉਂਕਿ ਇੱਕ ਵੱਖਰੀ ਤਸਵੀਰ ਹੈ ਪਿੰਡ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਕੇਵਲ ਤੇ ਕੇਵਲ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਨੇ। ਸੋ ਇਹ ਭੈਣਾਂ ਵੀ ਵੋਟ ਪਾ ਆਈਆਂ ਨੇ, ਸੋ ਗੱਲਬਾਤ ਭੈਣਾਂ ਦੇ ਨਾਲ ਵੀ ਗੱਲ। ਹਾਂਜੀ ਭੈਣ, ਵੋਟ ਪਾ ਚੁੱਕੇ ਹੋ? ਵੋਟ ਪਾਈ ਜੀ?
ਹਾਂਜੀ ਭਾਈ।
ਅੱਛਾ, ਕੀ ਕਾਰਨ ਹੈ ਇੱਥੇ ਅਕਾਲੀ ਦਲ ਅਕਾਲੀ ਦਲ ਹੀ ਨਜ਼ਰ ਆ ਰਿਹਾ ਜੀ?
ਸਰ ਵੇਖੋ ਕਿ ਕੋਈ ਵੀ ਮਤਲਬ ਅਕਾਲੀ ਦਲ ਆ ਜਾਂ ਕਾਂਗਰਸ ਆ, ਭਾਵੇਂ ਜੋ ਮਰਜ਼ੀ ਆ, ਪਰ ਇਸ ਪਿੰਡ 'ਚ ਜੋ ਅੰਮ੍ਰਿਤਪਾਲ ਸਿੰਘ ਬਾਠ ਕਹਿੰਦਾ ਹੈ, ਸਾਰੇ ਉਹਦੇ ਮਗਰ ਹੀ ਤੁਰਦੇ ਆ। ਕਿਉਂ ਤੁਰਦੇ ਆ? ਕਿਉਂਕਿ ਉਹ ਹਰ ਇੱਕ ਦੀ ਸੁਣਦਾ ਕਹਿੰਦਾ ਹੈ, ਹਰ ਇੱਕ ਦੀ ਸਪੋਰਟ ਕਰਦਾ ਹੈ। ਕੋਈ ਕਿਸੇ ਨੂੰ ਕੋਈ ਵੋਟ ਨਹੀਂ ਦਿੰਦਾ, ਸਾਰੇ ਅੰਮ੍ਰਿਤਪਾਲ ਸਿੰਘ ਨੂੰ ਹੀ ਵੋਟ ਦਿੰਦਾ ਹੈ।
ਅੱਛਾ ਭੈਣ, ਅੰਮ੍ਰਿਤਪਾਲ ਬਾਠ ਦੀ ਤੁਸੀਂ ਗੱਲ ਕਰ ਰਹੇ ਹੋ, ਵਿਰੋਧੀ ਕੀ ਪ੍ਰਚਾਰ ਰਹੇ ਨੇ, ਉਸ ਨੂੰ ਗੈਂਗਸਟਰ ਕਹਿ ਕੇ ਪ੍ਰਚਾਰ ਰਹੇ ਨੇ ਕਿ ਉਹ ਗੈਂਗਸਟਰ ਹੈ। ਕਿਵੇਂ ਦਾ ਰਹਿਣ ਸਹਿਣ ਹੈ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ?
ਲੋਕੀ ਵੈਸੇ ਹੀ ਫਸਾਈ ਜਾਂਦੇ ਉਹਨੂੰ ਕਿ ਗੈਂਗਸਟਰ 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 ਕੌਣ ਨਹੀਂ ਹੈਗਾ, ਸਾਰੇ ਗੈਂਗਸਟਰ ਹੀ ਆ। ਜਿਹਦੇ ਹੱਥ 'ਚ ਰਿਵਾਲਵਰ ਆ ਜਾਂਦਾ ਉਹ ਗੈਂਗਸਟਰ ਹੀ ਬਣ ਜਾਂਦਾ। ਉਹਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਨੇ ਸਾਰੇ ਜਾਣੇ, ਕਿਉਂਕਿ ਉਹ ਕੋਈ ਕਤਲ ਥੋੜਾ ਕਰਦਾ ਫਿਰਦਾ ਥਾਂ ਥਾਂ ਤੇ, ਉਹ ਤੇ ਹਰ ਇੱਕ ਦਿਨ ਇਨਸਾਫ ਦੀ ਗੱਲ ਕਰਨ ਦਿਆ, ਹੋਰ ਤੇ ਕੁਝ ਨਹੀਂ ਕਰਦੇ।
ਠੀਕ ਹੈ ਜੀ। ਕੀ ਕਾਰਨ ਇੱਥੇ ਤੁਹਾਡੇ ਪਿੰਡ ਦੇ ਵਿੱਚ ਤੱਕੜੀ ਤੱਕੜੀ ਨਜ਼ਰ ਆ ਰਹੀ ਹੈ, ਹੋਰ ਕਿਸੇ ਪਾਰਟੀ ਵੱਲ ਇੱਕ?
ਹਾਂਜੀ ਹਾਂਜੀ, ਉਹਨੂੰ ਜਦੋਂ ਕੰਮ ਹੀ ਉਹ ਵਿਚਾਰਾ ਦਿਆ ਕਰਨ ਤੇ ਉਹਨੂੰ ਹੀ ਪਾਉਣੀ ਅਸੀਂ ਫੇਰ।
ਅੱਛਾ ਜੀ, ਕੌਣ ਕਰ ਰਿਹਾ ਕੰਮ?
ਹਾਂਜੀ, ਉਹਨੂੰ ਹੀ ਪਾ ਕੇ ਆਏ ਅਸੀਂ। ਇਹੋ ਪਾਠ।
ਅੱਛਾ, ਅੰਮ੍ਰਿਤਪਾਲ ਬਾਠ ਕੰਮ ਕਰਦਾ।
ਆਹੋ, ਤੱਕੜੀ ਨੂੰ ਪਾ ਕੇ ਆਏ ਅਸੀਂ। ਹਾਂਜੀ ਹਾਂਜੀ ਹਾਂਜੀ, ਅਸੀਂ ਉਹਨੂੰ ਪਾਉਂਦੇ ਆਏ ਤੇ ਉਹਨੂੰ ਪਾਵਾਂ।
ਠੀਕ ਆ ਜੀ, ਠੀਕ ਹੈ। ਸੋ ਭੈਣਾਂ ਨੇ ਲਗਾਤਾਰ ਇਹੀ ਕਹਿਣਾ ਹੈ ਕਿ ਅੰਮ੍ਰਿਤਪਾਲ ਬਾਠ ਸਾਡੇ ਪਿੰਡ ਦੇ ਕੰਮ ਕਰਦਾ ਹੈ। ਸੋ ਵਿਰੋਧੀ ਪ੍ਰਚਾਰ ਰਹੇ ਨੇ ਕਿ ਉਹ ਗੈਂਗਸਟਰ ਹੈ, ਪਰ ਪਿੰਡ ਦੇ ਵਿੱਚ ਆ ਕੇ ਕੁਝ ਹੋਰ ਸੁਣਨ ਨੂੰ ਮਿਲ ਰਿਹਾ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਉਹ ਸਾਡੀ ਮਦਦ ਕਰ ਰਿਹਾ ਹੈ। ਸੋ ਬਾਪੂ ਜੀ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਪੂ ਜੀ ਦੂਰੋਂ ਹੀ ਹੱਥ ਖੜੇ ਕਰਕੇ ਬਾਪੂ ਜੀ ਕਹਿੰਦੇ ਮੈਂ ਨਹੀਂ ਬੋਲਣਾ। ਸੋ ਹੋਰ ਭੈਣਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਕੀ ਕਹਿਣਾ ਚਾਹੁੰਦੇ ਨੇ। ਸੋ ਮੀਆਂਪੁਰ ਪਿੰਡ ਹੈ ਤਰਨਤਾਰਨ ਦਾ, ਜਿੱਥੇ 1495 ਵੋਟ ਹੈ। ਸੋ ਹੁਣ ਦੇਖਣਾ ਹੋਵੇਗਾ ਕਿ ਇਸ ਪਿੰਡ ਤੋਂ ਕਿੰਨੀ ਲੀਡ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿੱਤੇਗਾ। ਸੋ ਹੋਰ ਵੀ ਇੱਥੇ ਭੈਣ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਊ, ਆਪਣੀ ਵੋਟ ਬਣੀ?
ਹਾਂਜੀ ਵੀਰ ਜੀ।
ਵੋਟ ਪਾਤੀ?
ਹਾਂਜੀ।
ਅੱਛਾ ਜੀ, ਕਿੱਦਾਂ, ਕਿੰਨੀ ਪਹਿਲੀ ਵਾਰ ਪਾਈ ਜਾਂ ਦੂਸਰੀ ਵਾਰ ਪਾਈ?
ਪਹਿਲੀ ਵਾਰੀ ਪਾਈ ਵੀਰ ਜੀ।
ਪਹਿਲੀ ਵਾਰ ਪਾਈ। ਤਾਂ ਮੀਡੀਆ ਦੇਖਦੇ ਹੋ ਲਗਾਤਾਰ ਅੰਮ੍ਰਿਤਪਾਲ ਬਾਠ ਬਾਰੇ ਕੁਝ ਨਾ ਕੁਝ ਜੋ ਕਿਹਾ ਜਾਂਦਾ ਹੈ ਕਿ ਉਹ ਗੈਂਗਸਟਰ ਹੈ, ਐਵੇਂ ਦਾ ਕੁਝ ਹੈਗਾ ਤੁਹਾਨੂੰ ਲੱਗਦਾ ਹੈ?
ਹਾਂਜੀ। ਨਹੀਂ ਜੀ ਨਹੀਂ, ਕੁਛ ਨਹੀਂ, ਇਹ ਤਾਂ ਲੋਕਾਂ ਦੀ ਗੱਲਾਂ ਹੀ ਆ ਬਸ, ਜੋ ਉਹਨੂੰ ਕਹੀ ਜਾਂਦੇ ਬਸ, ਪਰ ਬਹੁਤ ਵਧੀਆ ਬੰਦਾ ਹੈ ਅੰਮ੍ਰਿਤਪਾਲ ਬਾਠ, ਅਸੀਂ ਕੁਛ ਗਲਤ ਨਹੀਂ ਕਹਿ ਸਕਦੇ ਉਹਨਾਂ।
ਠੀਕ ਹੈ।
ਹਾਂਜੀ।
ਸੋ ਭੈਣਾਂ ਨੇ ਲਗਾਤਾਰ ਕਹਿ ਰਹੀਆਂ ਕਿ ਅੰਮ੍ਰਿਤਪਾਲ ਬਾਠ ਸਾਡੇ ਕੰਮ ਕਰਦਾ ਹੈ, ਸਾਡੇ ਪਿੰਡ ਦੇ ਜਿਹੜੇ ਗਰੀਬ ਲੋਕ ਉਹਨਾਂ ਦੀ ਮਦਦ ਕਰਦਾ ਹੈ। ਇਸੇ ਕਰਕੇ ਸਾਰਾ ਪਿੰਡ ਇੱਕ ਵਾਰ ਅੰਮ੍ਰਿਤਪਾਲ ਬਾਠ ਵੱਲ ਹੀ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਨੂੰ ਕਹਿੰਦੇ ਅਸੀਂ ਸਾਰੇ ਜਾਣੇ ਵੋਟਾਂ ਪਾ ਰਹੇ ਹਾਂ। ਹੁਣ ਨਤੀਜਾ ਕੀ ਹੋਏਗਾ ਇਹ 14 ਤਰੀਕ ਨੂੰ ਦੇਖਣਾ ਹੋਏਗਾ। ਕੈਮਰਾਮੈਨ ਮਹਿਕ ਨਾਲ ਰਵੀ ਖਹਿਰਾ, punjabi lok channel, ਤਰਨਤਾਰਨ।